ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਅਕਾਲੀ ਦਲ ਦੇ ਯੂਥ ਵਿੰਗ ਦੇ ਮੈਂਬਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦਫ਼ਤਰ ਵਿਖੇ ਪਹੁੰਚੇ, ਜਿੱਥੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਰੱਦ ਕੀਤੇ ਜਾਣ ਦੀ ਮੰਗ ਕੀਤੀ ਗਈ। ਯੂਥ ਵਿੰਗ ਦੇ ਸਮੂਹ ਅਧਿਕਾਰੀ ਤੇ ਵਰਕਰ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਰੱਦ ਕਰਨ ਦੀ ਵਰਕਿੰਗ ਕਮੇਟੀ ਦੇ ਮੈਂਬਰਾਂ ਤੋਂ ਲਗਾਤਾਰ ਮੰਗ ਕਰ ਰਹੇ ਹਨ। ਇਸ ਮੌਕੇ ਬਲਵਿੰਦਰ ਸਿੰਘ ਭੁੰਦੜ ਨੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਅਸਤੀਫੇ ਤੇ ਬੋਲਦਿਆਂ ਕਿਹਾ ਕਿ ਵਧੀਆ ਗੱਲ ਹੈ, ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਹਨ, ਜਿਨ੍ਹਾਂ ਦੇ ਅਸਤੀਫੇ ਦੇ ਵਿਚਾਰ ਕਰਨ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ।
ਦੇ ਤਾਂ ਜਿਹੜੇ ਹੋਰ ਦਿੰਦੇ ਨੇ, ਮੈਂ ਕਹਿੰਦਾ ਸ਼ਾਬਾਸ਼, ਪ੍ਰਧਾਨ ਜੀ ਦੇ ਨਾਲ ਖੜਦੇ ਨੇ। ਉਧਰੋਂ ਉਸ ਤੋਂ ਬਾਅਦ ਤਾਂ ਫਿਰ ਸੋਚਾਂਗੇ ਬਹਿ ਕੇ ਸਾਰੇ ਵਿਚਾਰ ਵਟਾਂਦਰਾ ਕਰਾਂਗੇ।
ਕੀ ਨਾ ਮਨਜ਼ੂਰ ਵੀ ਹੋ ਸਕਦਾ ਜੇ ਜ਼ਿਆਦਾ ਡੈਲੀਗੇਟ ਕਹਿੰਦੇ ਨੇ ਤਾਂ?
ਅੱਜ ਕਈ ਮਸਲੇ ਨੇ ਸਾਡੇ, ਇਕੱਲਾ ਇਹ ਨਹੀਂ, ਝੋਨੇ ਦਾ ਮਸਲਾ ਹੈ, ਡੀਏਪੀ ਦਾ ਮਸਲਾ ਹੈ, ਯੂਨੀਵਰਸਿਟੀ ਦਾ ਮਸਲਾ ਹੈ, ਚੰਡੀਗੜ੍ਹ ਦਾ ਮਸਲਾ ਹੈ। ਸੋ ਕਿੰਨੇ ਮਸਲੇ ਨੇ, ਉਹਨਾਂ ਤੇ ਵਿਚਾਰ ਕਰਾਂਗੇ, ਇਹਦੇ ਵੀ ਇਸ ਮਸਲੇ ਤੇ ਵੀ ਵਿਚਾਰ ਕਰਾਂਗੇ।
ਹੋ ਸਕਦਾ ਨਾ ਮਨਜ਼ੂਰ ਵੀ ਕੀਤਾ ਜਾ ਸਕਦਾ।
ਜਿੰਨਾ ਮੈਂ ਕਹਿ ਤਾ ਇਦੋਂ ਅੱਗੇ ਤੁਹਾਨੂੰ ਮੇਰੇ ਸੁਭਾਅ ਦਾ ਪਤਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
10।
ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰੋ।
ਯੂਥ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਅਸਤੀਫੇ ਦੇਵਾਂਗੇ।
ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ।
ਮੈਂ ਕਹਿੰਦਾ, ਮੈਂ ਤਾਂ ਇਹ ਵੀ ਕਰਦਾ ਉਹਨਾਂ ਦੀ, ਮੈਂ ਇਹਨਾਂ ਨੂੰ ਸ਼ਾਬਾਸ਼ ਦਿੰਦਾ ਕਿ ਪ੍ਰਧਾਨ ਦੇ ਨਾਲ ਖੜਨਾ ਚਾਹੀਦਾ। ਇਹ ਕੋਈ ਮਾੜੀ ਗੱਲ ਨਹੀਂ, ਅੱਛੀ ਗੱਲ ਹੈ ਕਿ ਇਹ ਆਪਣੀ ਭਾਵਨਾ ਕਿ ਅਸੀਂ ਪ੍ਰਧਾਨ ਦੇ ਨਾਲ ਆ।
ਭੁੰਦੜ ਸਾਹਿਬ, ਕੋਈ 30 ਤਰੀਕ ਨੂੰ ਡੈਲੀਗੇਟਸ ਦੀ ਬੈਠਕ ਵੀ ਸੱਦੀ ਗਈ।
ਕੋਈ ਡੈਲੀਗੇਟ ਦੀ ਬੈਠਕ? ਅੱਗੇ ਜਦੋਂ ਮੀਟਿੰਗ ਕਰਾਂਗੇ, ਮੈਂ ਡਿਕਟੇਟਰ ਨਹੀਂ, ਡੈਮੋਕ੍ਰੈਟਿਕ ਪਾਰਟੀ ਹੈ, ਪ੍ਰਧਾਨ ਕੋਈ ਚੀਜ਼ ਨਹੀਂ ਹੁੰਦਾ। ਪ੍ਰਧਾਨ ਆ ਜਿਹੜੀ ਜਥੇਬੰਦੀ ਇਹ ਹੁੰਦੀ ਹੈ, ਇਹਦੇ ਚੋਂ ਜਿਹੜੇ ਪਾਵਰਾਂ ਨੇ ਇੱਕ ਬੰਦੇ ਨੂੰ ਦੇ ਦਿੱਤੇ ਜਾਂਦੇ ਨੇ ਕਿ ਤੂੰ ਕੰਮ ਚਲਾ ਦੇਗਾ ਅੱਗੇ ਹੋ ਕੇ, ਕਿਉਂਕਿ ਸਾਰੇ ਬੋਲ ਨਹੀਂ ਸਕਦੇ। ਇਸ ਕਰਕੇ ਪ੍ਰਧਾਨ ਕੋਈ ਡਿਕਟੇਟਰ ਨਹੀਂ ਹੁੰਦਾ ਔਰ ਅਕਾਲੀ ਦਲ ਦਾ ਪ੍ਰਧਾਨ ਤਾਂ ਹਮੇਸ਼ਾ ਹੀ ਸੰਗਤ ਦੇ ਨਾਲ ਚੱਲਦਾ। ਇਹ ਜੋ ਸੰਗਤ ਦੀਆਂ ਭਾਵਨਾ ਨਾਲ ਅੱਗੇ ਵਿਚਾਰ ਕਰਾਂਗੇ, ਉਹਦੇ ਮੁਤਾਬਕ ਅਗਲੇ ਫੈਸਲੇ ਕਰਾਂਗੇ।
ਨਾ ਮਨਜ਼ੂਰ ਵੀ ਹੋ ਸਕਦਾ ਅਸਤੀਫਾ।
ਮੈਂ ਜਿੰਨਾ ਕਹਿ ਤਾ, ਤੁਹਾਡਾ ਧੰਨਵਾਦ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ।
ਤਾਂ ਇਸ ਵੇਲੇ ਬਲਵਿੰਦਰ ਸਿੰਘ।